ਦੋਸਤੋ, ਮੈਂ ਲਵਪ੍ਰੀਤ ਸਿੰਘ ਤੇ ਆਪਾਂ ਇਸ ਸਮੇਂ ਆਪਣੇ ਪਿੰਡ ਸੋਹਣੇਵਾਲੇ ਦੇ ਵਿੱਚ ਆਂ ਤੇ ਕਣਕ ਨੂੰ ਪਾਣੀ ਲਾਇਆ, ਠੀਕ ਆ। ਅੱਜ 1 ਫੱਗਣ ਆ ਤੇ ਬਸੰਤ ਰੁੱਤ ਚੱਲਦੀ ਪਈ ਆ। ਚਾਰੇ ਪਾਸੇ ਜਿਹੜੀ ਆ ਬਸੰਤ ਰੁੱਤ ਦਾ ਆਗਮਨ ਹੋਇਆ ਪਿਆ ਏ। ਬਹੁਤ ਸੋਹਣੇ ਪੰਛੀ ਜਿਹੜੇ ਆ ਬੋਲਣ ਡਏ ਆ ਤੇ ਸਰ੍ਹੋਂ ਖਿੜੀਆਂ ਪਈਆਂ ਤੇ ਰੁੱਖਾਂ ਦੀਆਂ ਨਵੀਆਂ ਟਾਹਣੀਆਂ ਨਿਕਲਣ ਡਈਆਂ। ਤੁਸੀਂ ਵੇਖ ਸਕਦੇ ਜੋ ਮੋਟਰ ਚੱਲਦੀ ਪਈ ਖੇਤਾਂ ਦੇ ਵਿੱਚ ਤੇ ਆਪਾਂ ਕਣਕ ਨੂੰ ਪਾਣੀ ਲਾਉਣ ਡਏ ਆ। ਪਿਆਰੇ ਦੋਸਤੋ, ਇਹ ਆਪਣੀ ਮੋਟਰ ਚੱਲਦੀ ਪਈ ਆ ਤੇ ਲਾਈਟ ਆਈ ਨੂੰ ਕੁਝ ਘੰਟੇ ਹੋ ਗਏ ਤੇ ਆਪਾਂ ਪਾਣੀ ਲਾਇਆ ਪਿਆ ਕਣਕ ਨੂੰ, ਤੀਜਾ ਪਾਣੀ ਲਾਇਆ ਪਿਆ ਤੇ ਕਣਕ ਕਾਫੀ ਵਧੀਆ ਇਸ ਵਾਰੀ। ਤੇ ਇਹ ਇਸ ਤੋਂ ਬਾਅਦ ਇੱਕ ਪਾਣੀ ਰਹਿ ਜਾਣਾ ਸਿਰਫ, ਲਗਭਗ ਇੱਕ ਪਾਣੀ ਹੋਰ ਲੱਗੂਗਾ, ਉਸ ਤੋਂ ਬਾਅਦ ਕਣਕ ਪੱਕ ਜਾਊਗੀ। ਦੋਸਤੋ, ਇਹ ਆ ਆਪਣੀ ਕਣਕ ਤੇ ਕਣਕ ਇਸ ਵਾਰੀ ਕਾਫੀ ਸੰਘਣੀ ਆ, ਕਾਫੀ ਸੋਹਣੀ ਕਣਕ ਆ। ਤੇ ਡੈਡੀ, ਆਪਾਂ ਕਿੰਨੇ ਪਾਣੀ ਹੋਰ ਲਾਉਣੇ ਆ?
ਪਾਣੀ ਇੱਕ ਹੋਰ ਲਾਉਣਾ ਆ, ਤੀਜਾ ਪਾਣੀ ਲੱਗੀ ਜਾਂਦਾ, ਚੌਥੇ 'ਚ ਬਸ ਕਰ ਜਾਣਾ ਮੁੜ ਕੇ।
ਚੌਥਾ ਕਦੋਂ ਕੁ ਲਾਉਣਾ?
ਚੌਥਾ 28 ਦਿਨਾਂ ਤੱਕ।
ਤੇ ਓਨੇ ਦਿਨਾਂ ਤੱਕ ਸਿੱਟੇ ਨਿਕਲ ਆਉਣਗੇ?
ਹਾਂ, ਸਿੱਟੇ ਨਿਸਰ ਆਉਣੀ ਹਰੀ ਕਣਕ, ਨਿਸਰ ਕੇ ਬਸ ਮੁੜ ਕੇ ਨਹੀਂ ਲਾਉਣਾ, ਫਿਰ ਡਿੱਗ ਪੈਂਦੀ ਕਣਕ, ਭਾਰੀ ਹੋ ਜਾਂਦੀ ਨਾ ਸਿੱਟੇ ਨਾਲ। ਫਿਰ ਚੌਥਾ ਪਾਣੀ ਲਾ ਕੇ ਬਸ ਕਰ ਦੇਣਾ।
ਠੀਕ ਆ।
ਹਾਂ।